ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। UK Punjab News Bulletin ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਬਰਾਂ ਤੋਂ ਪਹਿਲਾਂ ਮੁੱਖ ਸੁਰਖੀਆਂ ਤੇ ਮਾਰਦੇ ਹਾਂ ਝਾਤ। ਯੂਕੇ 'ਚ ਸਿੱਖ ਕਾਰਕੁਨ ਨੂੰ ਗੰਭੀਰ ਧਮਕੀਆਂ, ਬ੍ਰਿਟਿਸ਼ ਪੁਲਿਸ ਦੇ ਵੱਲੋਂ ਸੁਰੱਖਿਆ ਚੇਤਾਵਨੀ, ਘਰ 'ਚ ਕੈਮਰੇ ਤਾਲੇ ਮਜ਼ਬੂਤ ਕਰਨ ਦੀ ਦਿੱਤੀ ਸਲਾਹ। ਯੂਕੇ 'ਚ ਪਾਣੀ ਸੰਕਟ ਹੋਇਆ ਗੰਭੀਰ, ਕੈਂਟ ਸਸੇਕਸ ਦੇ ਵਿੱਚ ਤੀਹ ਹਜ਼ਾਰ ਘਰ ਬਿਨਾਂ ਪਾਣੀ ਤੋਂ, ਪੰਜ ਦਿਨਾਂ ਤੋਂ ਪਾਣੀ ਸਪਲਾਈ ਹੋਈ ਬੰਦ। ਲੰਡਨ ਬਣਿਆ ਪੱਛਮੀ ਦੁਨੀਆ ਦਾ ਸਭ ਤੋਂ ਸੁਰੱਖਿਅਤ ਸ਼ਹਿਰ, ਲੰਡਨ ਦੇ ਵਿੱਚ ਕਤਲ ਦਰ ਦਸ ਸਾਲਾਂ ਦੇ ਸਭ ਤੋਂ ਹੇਠਲੇ ਪੱਧਰ ਤੇ। ਯੂਨਾਈਟਿਡ ਕਿੰਗਡਮ ਦੇ ਵਿੱਚ ਰਹਿੰਦੇ ਇੱਕ ਉੱਚ ਪ੍ਰੋਫਾਈਲ ਸਿੱਖ ਕਾਰਕੁਨ ਨੂੰ ਮਿਲ ਰਹੀਆਂ ਗੰਭੀਰ ਧਮਕੀਆਂ ਦੇ ਮੱਦੇਨਜ਼ਰ ਬ੍ਰਿਟਿਸ਼ ਪੁਲਿਸ ਨੇ ਉਸ ਤੋਂ ਆਪਣੀ ਨਿੱਜੀ ਸੁਰੱਖਿਆ ਵਧਾਉਣ ਦੀ ਸਲਾਹ ਦਿੱਤੀ ਹੈ। ਪੁਲਿਸ ਨੇ ਕਿਹਾ ਘਰ ਦੇ ਵਿੱਚ ਸੁਰੱਖਿਆ ਕੈਮਰੇ ਲਗਾਏ ਜਾਣ ਅਤੇ ਦਰਵਾਜ਼ੇ ਦੇ ਤਾਲੇ ਹੋਰ ਵੀ ਮਜ਼ਬੂਤ ਕੀਤੇ ਜਾਣ। ਬਵੰਜਾ ਸਾਲਾ ਪਰਮਜੀਤ ਸਿੰਘ ਪੰਮਾ ਨੇ ਦੱਸਿਆ ਕਿ ਪੁਲਿਸ ਨੇ ਖੁਫੀਆ ਜਾਣਕਾਰੀ ਦੇ ਆਧਾਰ ਉਹਨਾਂ ਨੂੰ ਮਿਲਣ ਲਈ ਬੁਲਾਇਆ ਸੀ ਅਤੇ ਜ਼ੁਬਾਨੀ ਤੌਰ ਉੱਤੇ ਚੇਤਾਵਨੀ ਦਿੱਤੀ ਗਈ ਸੀ ਕਿ ਉਹਨਾਂ ਦੀ ਜਾਨ ਨੂੰ ਭਰੋਸੇਯੋਗ ਖਤਰਾ ਹੈ। ਸਿੰਘ ਪੰਮਾ ਦਾ ਕਹਿਣਾ ਹੈ ਕਿ ਇਹ ਧਮਕੀਆਂ ਹਿੰਦੂ ਰਾਸ਼ਟਰਵਾਦੀ ਤੱਤਾਂ ਦੇ ਨਾਲ ਜੁੜੀਆਂ ਹੋਈਆਂ ਨੇ ਅਤੇ ਉਹ ਇਸ ਪਿੱਛੇ ਭਾਰਤ ਸਰਕਾਰ ਦੇ ਨਾਲ ਸੰਬੰਧ ਜੋੜਦੇ ਨੇ। ਉਹਨਾਂ ਨੇ ਦੋਸ਼ ਲਗਾਇਆ ਕਿ ਯੂਕੇ ਸਰਕਾਰ ਭਾਰਤ ਦੇ ਵੱਲੋਂ ਕੀਤੇ ਜਾ ਰਹੇ ਅੰਤਰਰਾਸ਼ਟਰੀ ਦਮਨ ਨੂੰ ਗੰਭੀਰਤਾ ਦੇ ਨਾਲ ਨਹੀਂ ਲੈ ਰਹੀ। ਇਸ ਮਾਮਲੇ ਉੱਤੇ ਭਾਰਤੀ ਦੂਤਾਵਾਸ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਪਰਮਜੀਤ ਸਿੰਘ ਪੰਮਾ ਵੱਖਵਾਦੀ ਲਹਿਰ ਦੇ ਨਾਲ ਜੁੜੇ ਹੋਏ ਨੇ, ਜੋ ਕਿ ਇੱਕ ਸੁਤੰਤਰ ਸਿੱਖ ਰਾਜ ਦੀ ਮੰਗ ਕਰਦੀ ਹੈ। ਇਹ ਲਹਿਰ ਭਾਰਤ ਦੇ ਵਿੱਚ ਗੈਰ ਕਾਨੂੰਨੀ ਹੈ ਤੇ ਭਾਰਤੀ ਸਰਕਾਰ ਇਸ ਨੂੰ ਰਾਸ਼ਟਰੀ ਸੁਰੱਖਿਆ ਦੇ ਲਈ ਖਤਰਾ ਕਰਾਰ ਦਿੰਦੀ ਹੈ। ਇਹ ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਬ੍ਰਿਟਿਸ਼ ਖੁਫੀਆ ਏਜੰਸੀ ਐਮ ਆਈ ਫਾਈਵ ਨੇ ਚੇਤਾਵਨੀ ਦਿੱਤੀ ਕਿ ਵਿਦੇਸ਼ੀ ਸਰਕਾਰਾਂ ਯੂਕੇ ਧਰਤੀ ਉੱਤੇ ਅਸਹਿਮਤ ਆਵਾਜ਼ਾਂ ਨੂੰ ਨਿਸ਼ਾਨਾ ਬਣਾ ਰਹੀਆਂ ਨੇ। ਐਮ ਆਈ ਫਾਈਵ ਦੇ ਅਨੁਸਾਰ ਦੋ ਹਜ਼ਾਰ ਬਾਈ ਤੋਂ ਬਾਅਦ ਰਾਜ ਸਪਾਂਸਰਡ ਖਤਰੇ ਦੇ ਨਾਲ ਜੁੜੀਆਂ ਜਾਂਚਾਂ ਦੇ ਵਿੱਚ ਲਗਭਗ ਅਠਤਾਲੀ ਫੀਸਦੀ ਦਾ ਵਾਧਾ ਹੋਇਆ। ਯੂਕੇ ਸੰਸਦ ਦੀ ਮਨੁੱਖੀ ਅਧਿਕਾਰਾਂ ਵਾਂਝੇ ਸਾਂਝੀ ਕਮੇਟੀ ਨੇ ਆਪਣੇ ਦੋ ਹਜ਼ਾਰ ਚੌਵੀ ਪੱਚੀ ਦੀ ਰਿਪੋਰਟ ਵਿੱਚ ਚੀਨ ਅਤੇ ਰੂਸ ਦੇ ਨਾਲ ਭਾਰਤ ਨੂੰ ਚਿੰਤਾ ਵਾਲੇ ਦੇਸ਼ਾਂ ਦੀ ਸੂਚੀ ਵਿੱਚ ਸ਼ਾਮਲ ਕੀਤਾ ਤੇ ਇਹ ਦੋਸ਼ ਉਸ ਸਮੇਂ ਲੱਗ ਰਹੇ ਨੇ ਜਦੋਂ ਯੂਕੇ ਭਾਰਤ ਦੇ ਨਾਲ ਆਪਣੇ ਰਿਸ਼ਤੇ ਮਜ਼ਬੂਤ ਕਰ ਰਿਹਾ ਹੈ। ਨਰਿੰਦਰ ਮੋਦੀ ਦੀ ਅਗਵਾਈ ਹੇਠ ਭਾਰਤ ਨੂੰ ਯੂਕੇ ਚੀਨ ਦੀ ਵੱਧਦੀ ਤਾਕਤ ਦੇ ਮੁਕਾਬਲੇ ਇੱਕ ਮਹੱਤਵਪੂਰਨ ਰਣਨੀਤਿਕ ਸਾਥੀ ਵਜੋਂ ਦੇਖ ਰਿਹਾ ਹੈ। ਪਿਛਲੇ ਸਾਲ ਮਈ ਮਹੀਨੇ ਵਿੱਚ ਦੋਵੇਂ ਦੇਸ਼ਾਂ ਦਰਮਿਆਨ ਲੰਬੀ ਚਰਚਾ ਤੋਂ ਬਾਅਦ ਇੱਕ ਵਪਾਰ ਸਮਝੌਤੇ ਉੱਤੇ ਵੀ ਸਹਿਮਤੀ ਬਣੀ ਸੀ। ਸਿੰਘ ਪੰਮਾ ਕਹਿ ਰਹੇ ਨੇ ਕਿ ਉਹਨਾਂ ਨੂੰ ਸਾਲਾਂ ਤੋਂ ਧਮਕੀਆਂ ਮਿਲਦੀਆਂ ਆ ਰਹੀਆਂ ਨੇ, ਪਰ ਦੋ ਹਜ਼ਾਰ ਤੇਈ ਦੇ ਵਿੱਚ Canada ਵਿੱਚ ਸਿੱਖ ਕਾਰਕੁਨ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਤੋਂ ਬਾਅਦ ਹੀ ਯੂਕੇ ਪੁਲਿਸ ਨੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਣਾ ਸ਼ੁਰੂ ਕੀਤਾ।
ਉਸ ਮਾਮਲੇ ਦੇ ਵਿੱਚ Canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਭਾਰਤੀ ਏਜੰਟਾਂ ਦੇ ਨਾਲ ਸੰਭਾਵਿਤ ਸੰਬੰਧਾਂ ਦਾ ਵੀ ਜ਼ਿਕਰ ਕੀਤਾ। ਉਸ ਵੇਲੇ ਅਮਰੀਕਾ ਵਿੱਚ ਵੀ ਇੱਕ ਹੋਰ ਸਿੱਖ ਕਾਰਕੁਨ ਗੁਰਪਤਵੰਤ ਸਿੰਘ ਪੰਨੂ ਨੂੰ ਨਿਸ਼ਾਨਾ ਬਣਾਉਣ ਦੀ ਸਾਜ਼ਿਸ਼ ਦੇ ਦੋਸ਼ ਲੱਗੇ ਸੀ। ਸਿੰਘ ਪੰਮਾ ਇਹ ਵੀ ਕਹਿੰਦੇ ਨੇ ਕਿ ਹੁਣ ਸਥਾਨਕ ਅਤੇ ਅੱਤਵਾਦ ਵਿਰੋਧੀ ਪੁਲਿਸ ਨਿਯਮਿਤ ਤੌਰ ਉੱਤੇ ਉਹਨਾਂ ਦੇ ਨਾਲ ਸੰਪਰਕ ਵਿੱਚ ਹੈ, ਪਰ ਉਹ ਹਜੇ ਵੀ ਉਹ ਆਪਣੇ ਅਤੇ ਆਪਣੇ ਪਰਿਵਾਰ ਦੀ ਸੁਰੱਖਿਆ ਨੂੰ ਲੈ ਕੇ ਕਾਫੀ ਚਿੰਤਤ ਨੇ। ਗ੍ਰਹਿ ਦਫ਼ਤਰ ਦੇ ਬੁਲਾਰੇ ਨੇ ਕਿਹਾ ਕਿ ਵਿਅਕਤੀਗਤ ਜਾਂ ਫਿਰ ਖੁਫੀਆ ਮਾਮਲਿਆਂ ਉੱਤੇ ਟਿੱਪਣੀ ਨਹੀਂ ਕੀਤੀ ਜਾ ਸਕਦੀ, ਪਰ ਯੂਕੇ ਦੇ ਵਿੱਚ ਰਹਿੰਦੇ ਸਾਰੇ ਭਾਈਚਾਰੇ ਦੀ ਸੁਰੱਖਿਆ ਸਰਕਾਰ ਦੀ ਸਭ ਤੋਂ ਵੱਡੀ ਤਰਜੀਹ ਹੈ। ਕੁੱਲ ਮਿਲਾ ਕੇ ਇਹ ਮਾਮਲਾ ਅੰਤਰਰਾਸ਼ਟਰੀ ਦਮਨ, ਪ੍ਰਵਾਸੀ ਸਿਆਸਤ ਅਤੇ ਯੂਕੇ ਭਾਰਤ ਰਿਸ਼ਤਿਆਂ ਦੇ ਸੰਵੇਦਨਸ਼ੀਲ ਸੰਤੁਲਨ ਨੂੰ ਇੱਕ ਵਾਰ ਫਿਰ ਚਰਚਾ ਦੇ ਕੇਂਦਰ ਦੇ ਵਿੱਚ ਲਿਆਇਆ ਹੈ। ਯੂਨਾਈਟਿਡ ਕਿੰਗਡਮ ਦੇ ਕੈਂਟ ਅਤੇ ਸਸੇਕਸ ਖੇਤਰ ਦੇ ਵਿੱਚ ਪਾਣੀ ਸਪਲਾਈ ਸੰਕਟ ਗੰਭੀਰ ਹੋ ਗਿਆ ਹੈ। ਲਗਭਗ ਤੀਹ ਹਜ਼ਾਰ ਘਰ ਪਿਛਲੇ ਪੰਜ ਦਿਨਾਂ ਤੋਂ ਪਾਣੀ ਤੋਂ ਬਿਨਾਂ ਨੇ, ਜਿਸ ਕਾਰਨ ਅਧਿਕਾਰੀਆਂ ਨੇ ਇਸ ਨੂੰ ਇੱਕ ਵੱਡੀ ਘਟਨਾ ਕਰਾਰ ਦਿੱਤਾ ਹੈ। ਟੂਨਬ੍ਰਿਜ, ਵੈਲਜ਼, ਕੈਂਟਰਬਰੀ ਅਤੇ ਮੈਡਸਟੋਨ ਸਮੇਤ ਕਈ ਇਲਾਕਿਆਂ ਦੇ ਵਸਨੀਕ ਲੰਬੇ ਸਮੇਂ ਤੋਂ ਪਾਣੀ ਦੀ ਕਮੀ ਦਾ ਸਾਹਮਣਾ ਕਰ ਰਹੇ ਨੇ। ਹਾਲਾਤ ਇੰਨੇ ਗੰਭੀਰ ਬਣੇ ਹੋਏ ਨੇ ਕਿ ਕੈਂਟ ਅਤੇ ਸਸੇਕਸ ਦੇ ਕਈ ਸਕੂਲ ਅਤੇ ਲਾਇਬ੍ਰੇਰੀਆਂ ਅੱਜ ਦੇ ਲਈ ਬੰਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਉੱਥੇ ਪਾਣੀ ਦੀ ਬੁਨਿਆਦੀ ਸਹੂਲਤ ਉਪਲਬਧ ਨਹੀਂ ਹੈ ਤੇ ਸਿਹਤ ਸੇਵਾਵਾਂ ਵੀ ਪ੍ਰਭਾਵਿਤ ਹੋਈਆਂ ਨੇ। ਈਸਟ ਗ੍ਰਿਸਟੈਂਡ ਦੇ ਕਵੀਨ ਵਿਕਟੋਰੀਆ ਹਸਪਤਾਲ ਨੂੰ ਕੁਝ ਮਰੀਜ਼ਾਂ ਦੀਆਂ ਮੁਲਾਕਾਤਾਂ ਵਰਚੁਅਲ ਤੌਰ ਉੱਤੇ ਕਰਨੀਆਂ ਪਈਆਂ ਨੇ, ਤਾਂ ਜੋ ਪਾਣੀ ਦੀ ਘਾਟ ਕਾਰਨ ਹਸਪਤਾਲੀ ਸੇਵਾਵਾਂ ਉੱਤੇ ਪੈ ਰਹੇ ਦਬਾਅ ਨੂੰ ਘਟਾਇਆ ਜਾ ਸਕੇ। ਪਾਣੀ ਸਪਲਾਈ ਕਰਨ ਵਾਲੀ ਕੰਪਨੀ ਸਾਊਥ ਈਸਟ ਵਾਟਰ ਨੇ ਇਸ ਸੰਕਟ ਦੇ ਲਈ ਕੜੀ ਠੰਡ ਅਤੇ ਸਟਾਰਮ ਗੈਰੇਟੀ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਕੰਪਨੀ ਦੇ ਅਨੁਸਾਰ ਕੜੀ ਠੰਡ ਕਾਰਨ ਕਈ ਪਾਈਪ ਫਟ ਗਏ, ਜਦਕਿ ਤੂਫਾਨੀ ਹਾਲਾਤ ਨੇ ਪਾਣੀ ਦੇ ਇਲਾਜ ਅਤੇ ਸਪਲਾਈ ਪ੍ਰਕਿਰਿਆ ਨੂੰ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਇਹ ਘਟਨਾ ਉਸ ਸਮੇਂ ਹੋਈ ਹੈ ਜਦੋਂ ਪਿਛਲੇ ਸਾਲ ਦੇ ਅੰਤ ਵਿੱਚ ਵੀ ਟੂਨਬ੍ਰਿਜ ਵੈਲਜ਼ ਦੇ ਵਸਨੀਕ ਲਗਭਗ ਦੋ ਹਫ਼ਤਿਆਂ ਤੱਕ ਪਾਣੀ ਤੋਂ ਬਿਨਾਂ ਰਹੇ। ਉਸ ਸਮੇਂ ਇੱਕ ਪਾਣੀ ਟ੍ਰੀਟਮੈਂਟ ਸੈਂਟਰ ਦੇ ਬੰਦ ਹੋਣ ਕਾਰਨ ਸੰਕਟ ਪੈਦਾ ਹੋਇਆ ਸੀ। ਪੀਣ ਵਾਲੇ ਪਾਣੀ ਦੇ ਨਿਰੀਖਣ ਕੇਂਦਰ ਨੇ ਬਾਅਦ ਦੇ ਵਿੱਚ ਕਿਹਾ ਸੀ ਕਿ ਇਹ ਬੰਦ ਹੋਣਾ ਅਗਾਊਂ ਅਨੁਮਾਨਯੋਗ ਸੀ ਅਤੇ ਕੰਪਨੀ ਵੱਲੋਂ ਬੁਨਿਆਦੀ ਢਾਂਚੇ ਦੀ ਢੰਗ ਦੇ ਨਾਲ ਦੇਖਭਾਲ ਨਹੀਂ ਕੀਤੀ ਗਈ। ਮੌਜੂਦਾ ਸਥਿਤੀ ਨੂੰ ਵੇਖਦੇ ਹੋਏ ਕੈਂਟ ਦੀ ਸੁਧਾਰ ਅਗਵਾਈ ਵਾਲੀ ਕੌਂਸਲ ਨੇ ਅਧਿਕਾਰੀ ਤੌਰ ਉੱਤੇ ਇੱਕ ਵੱਡੀ ਘਟਨਾ ਦਾ ਐਲਾਨ ਕੀਤਾ ਹੈ। ਕੈਂਟ ਕਾਉਂਟੀ ਕੌਂਸਲ ਦੇ ਨੇਤਾ ਲਿੰਡਨ ਕੇਮਕਰਨ ਨੇ ਕਿਹਾ ਕਿ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਹੋਰ ਘਰ ਅਤੇ ਸਥਾਪਨਾਵਾਂ ਪ੍ਰਭਾਵਿਤ ਹੋਈਆਂ ਨੇ ਅਤੇ ਭਵਿੱਖ ਦੇ ਵਿੱਚ ਹੋ ਸਕਦਾ ਹੈ ਕਿ ਹੋਰ ਵਿਘਨਾਂ ਦੇ ਲਈ ਤਿਆਰੀ ਕੀਤੀ ਜਾ ਰਹੀ ਹੈ। ਇਸ ਮਾਮਲੇ ਉੱਤੇ ਵਾਤਾਵਰਣ ਮੰਤਰੀ ਮੈਰੀ ਕ੍ਰਿਗ ਨੇ ਵੀ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ ਤੇ ਉਹਨਾਂ ਕਿਹਾ ਹੈ ਕਿ ਉਹਨਾਂ ਨੇ ਸਾਊਥ ਈਸਟ ਵਾਟਰ ਦੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਕਰਕੇ ਆਪਣੀ ਨਿਰਾਸ਼ਾ ਜ਼ਾਹਰ ਕੀਤੀ ਹੈ ਤੇ ਪਾਣੀ ਸਪਲਾਈ ਨੂੰ ਜਲਦ ਤੋਂ ਜਲਦ ਬਹਾਲ ਕਰਨ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ ਸਾਊਥ ਈਸਟ ਵਾਟਰ ਨੇ ਪ੍ਰਭਾਵਿਤ ਨਿਵਾਸੀਆਂ ਤੋਂ ਮੁਆਫੀ ਮੰਗੀ ਹੈ ਤੇ ਕੰਪਨੀ ਦੇ ਬੁਲਾਰੇ ਨੇ ਕਿਹਾ ਹੈ ਕਿ ਠੰਡੇ ਮੌਸਮ ਕਾਰਨ ਲੀਕਾਂ ਅਤੇ ਮੁੱਖ ਪਾਈਪਾਂ ਦੇ ਫਟਣ ਨਾਲ ਪਾਣੀ ਦੇ ਸਟੋਰੇਜ ਟੈਂਕ ਘੱਟ ਹੋ ਗਏ ਨੇ। ਕੰਪਨੀ ਮੁਤਾਬਕ ਇਸ ਕਾਰਨ ਕੈਂਟ ਅਤੇ ਸਸੇਕਸ ਦੇ ਕੁਝ ਹਿੱਸਿਆਂ ਵਿੱਚ ਲਗਭਗ ਤੀਹ ਹਜ਼ਾਰ ਜਾਇਦਾਦਾਂ ਨੂੰ ਪਾਣੀ ਦੀ ਪੂਰੀ ਕਮੀ, ਰੁਕ-ਰੁਕ ਕੇ ਸਪਲਾਈ ਜਾਂ ਘੱਟ ਦਬਾਅ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਵਿੱਚ ਈਸਟ ਗ੍ਰਿਸਟੈਂਟ ਦੀਆਂ ਕਰੀਬ ਸੋਲਾਂ ਹਜ਼ਾਰ ਪੰਜ ਸੌ ਜਾਇਦਾਦਾਂ ਸ਼ਾਮਲ ਨੇ, ਜਦਕਿ ਬਾਕੀ ਪ੍ਰਭਾਵ ਟਰੋਨ ਬ੍ਰਿਜ, ਵੈਲਜ਼, ਹੈਡਕੋਨ ਅਤੇ ਮੈਡਸਟੋਨ ਖੇਤਰ ਦੇ ਵਿੱਚ ਵੇਖਿਆ ਜਾ ਰਿਹਾ ਹੈ। ਤੇ ਕੰਪਨੀ ਦਾ ਕਹਿਣਾ ਹੈ ਕਿ ਟੀਮਾਂ ਪੂਰੀਆਂ ਤਾਕਤ ਦੇ ਨਾਲ ਕੰਮ ਕਰ ਰਹੀਆਂ ਨੇ ਤਾਂ ਜੋ ਨੈਟਵਰਕ ਨੂੰ ਸੰਤੁਲਿਤ ਕਰਕੇ ਵੱਧ ਤੋਂ ਵੱਧ ਗਾਹਕਾਂ ਨੂੰ ਜਲਦ ਤੋਂ ਜਲਦ ਪਾਣੀ ਦੀ ਸਪਲਾਈ ਮੁੜ ਬਹਾਲ ਕੀਤੀ ਜਾ ਸਕੇ। ਲੰਡਨ ਤੋਂ ਇੱਕ ਬਹੁਤ ਹੀ ਹੌਸਲਾ ਅਫਜ਼ਾਈ ਵਾਲੀ ਖਬਰ ਸਾਹਮਣੇ ਆ ਰਹੀ ਹੈ। ਲੰਡਨ ਦੀ ਕਤਲ ਦਰ ਪਿਛਲੇ ਇੱਕ ਦਹਾਕੇ ਦੇ ਵਿੱਚ ਆਪਣੇ ਸਭ ਤੋਂ ਹੇਠਲੇ ਪੱਧਰ ਉੱਤੇ ਆ ਗਈ ਹੈ। ਪੁਲਿਸ ਅਤੇ ਸ਼ਹਿਰ ਦੇ ਮੇਅਰ ਦਾ ਕਹਿਣਾ ਹੈ ਕਿ ਲੰਡਨ ਹੁਣ ਪੱਛਮੀ ਦੁਨੀਆ ਦੇ ਸਭ ਤੋਂ ਸੁਰੱਖਿਅਤ ਮਹਾਨਗਰਾਂ ਦੇ ਵਿੱਚੋਂ ਇੱਕ ਬਣ ਚੁੱਕਿਆ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਮੈਟਰੋਪੋਲੀਟਨ ਪੁਲਿਸ ਨੇ ਸਿਰਫ ਸਤਾਨਵੇਂ ਕਤਲ ਦਰਜ ਕੀਤੇ ਨੇ, ਜੋ ਕਿ ਦੋ ਹਜ਼ਾਰ ਉੱਨੀ ਦੇ ਇੱਕ ਸੌ ਤਰਵੰਜਾ ਤੇ ਦੋ ਹਜ਼ਾਰ ਚੌਵੀ ਦੇ ਇੱਕ ਸੌ ਨੌਂ ਦੇ ਨਾਲੋਂ ਕਾਫੀ ਘੱਟ ਨੇ। ਤੁਲਨਾ ਕਰੀਏ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਲੰਡਨ ਵਿੱਚ ਦੋ ਸੌ ਸੋਲਾਂ ਕਤਲ ਹੋਏ ਸਨ, ਜੋ ਇਸ ਸਦੀ ਦੀ ਸਭ ਤੋਂ ਉੱਚੀ ਦਰ ਸੀ। ਖਾਸ ਗੱਲ ਇਹ ਹੈ ਕਿ ਪੱਚੀ ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਦੀਆਂ ਹੱਤਿਆਵਾਂ ਦੇ ਵਿੱਚ ਨਾਟਕੀ ਕਮੀ ਆਈ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗਿਣਤੀ ਉਣਹੱਤਰ ਸੀ, ਪਰ ਦੋ ਹਜ਼ਾਰ ਪੱਚੀ ਵਿੱਚ ਸਿਰਫ ਅਠਾਰਾਂ ਰਹਿ ਗਈ। ਲੰਡਨ ਦੇ ਮੇਅਰ ਸਾਦਿਕ ਖਾਨ ਦਾ ਕਹਿਣਾ ਹੈ ਕਿ ਇਹ ਸੁਧਾਰ ਪੁਲਿਸ ਦੀ ਚੁਸਤ ਨੀਤੀ ਅਤੇ ਨੌਜਵਾਨਾਂ ਦੇ ਲਈ ਚਲਾਏ ਜਾ ਰਹੇ ਡਾਇਵਰਸ਼ਨ ਪ੍ਰੋਗਰਾਮਾਂ ਦੇ ਕਾਰਨ ਸੰਭਵ ਹੋਇਆ। ਉਹ ਕਹਿੰਦੇ ਨੇ ਕਿ ਚਾਕੂ ਅਪਰਾਧ ਵਰਗੀ ਹਿੰਸਾ ਦੇ ਨਾਲ ਨਿਪਟਣ ਦੇ ਲਈ ਅਪਣਾਇਆ ਗਿਆ ਪਬਲਿਕ health ਮਾਡਲ ਸਫਲ ਸਾਬਤ ਹੋ ਰਿਹਾ ਹੈ। ਮੇਅਰ ਖਾਨ ਦਾ ਸਾਫ਼ ਕਹਿਣਾ ਹੈ ਕਿ ਕੁਝ ਸਿਆਸਤਦਾਨ ਜਿਹੜੀ ਲੰਡਨ ਨੂੰ ਅਸੁਰੱਖਿਅਤ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਅੰਕੜੇ ਉਸ ਤੋਂ ਬਿਲਕੁਲ ਉਲਟ ਕਹਾਣੀ ਦੱਸਦੇ ਨੇ। ਹੁਣ ਜੇ ਅੰਤਰਰਾਸ਼ਟਰੀ ਤੁਲਨਾ ਕਰੀਏ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਲੰਡਨ ਦੇ ਵਿੱਚ ਇੱਕ ਲੱਖ ਲੋਕਾਂ ਉੱਤੇ ਇੱਕ ਪੁਆਇੰਟ ਇੱਕ ਕਤਲ ਦਰਜ ਹੋਏ, ਜਦਕਿ ਬਰਲਿਨ ਦੇ ਵਿੱਚ ਇਹ ਦਰ ਤਿੰਨ ਪੁਆਇੰਟ ਦੋ, ਬਰਸਲਸ ਦੇ ਵਿੱਚ ਦੋ ਪੁਆਇੰਟ ਨੌਂ, ਪੈਰਿਸ ਦੇ ਵਿੱਚ ਇੱਕ ਪੁਆਇੰਟ ਛੇ, ਨਿਊਯਾਰਕ ਦੇ ਵਿੱਚ ਦੋ ਪੁਆਇੰਟ ਅੱਠ, ਲਾਸ ਏਂਜਲਸ ਦੇ ਵਿੱਚ ਪੰਜ ਪੁਆਇੰਟ ਛੇ ਅਤੇ ਫਿਲਾਡੇਲਫੀਆ ਦੇ ਵਿੱਚ ਬਾਰਾਂ ਪੁਆਇੰਟ ਤਿੰਨ ਹੈ। ਇਸ ਦਾ ਮਤਲਬ ਹੈ ਕਿ ਲੰਡਨ ਉੱਤਰੀ America ਤੇ ਯੂਰਪ ਦੇ ਕਈ ਵੱਡੇ ਸ਼ਹਿਰਾਂ ਨਾਲੋਂ ਕਾਫੀ ਜ਼ਿਆਦਾ ਸੁਰੱਖਿਅਤ ਹੈ। ਮੈਟਰੋਪੋਲੀਟਨ ਪੁਲਿਸ ਦੇ ਕਤਲ ਯੂਨਿਟ ਦੇ ਮੁਖੀ ਕਮਾਂਡਰ ਪਾਲ ਬ੍ਰੋਗਡਨ ਕਹਿੰਦੇ ਨੇ ਕਿ ਪੁਲਿਸ ਦੀ ਨਿਸ਼ਾਨਾਬੱਧ ਕਾਰਵਾਈ, ਨਸ਼ੇ ਦੇ ਗੈਂਗਾਂ ਉੱਤੇ ਸਖਤ ਕਾਰਵਾਈ, ਹੋਰ ਚਾਕੂ ਅਤੇ ਬੰਦੂਕਾਂ ਦੀ ਬਰਾਮਦਗੀ ਅਤੇ ਅਪਰਾਧੀਆਂ ਦੇ ਮੋਬਾਈਲ ਡਾਟਾ ਦੀ ਬਿਹਤਰ ਜਾਂਚ, ਇਹ ਸਾਰੇ ਤੱਤ ਮਿਲ ਕੇ ਹਿੰਸਾ ਘਟਾ ਰਹੇ ਨੇ। ਉਹ ਕਹਿੰਦੇ ਨੇ ਕਿ ਗਲੀ ਪੱਧਰ ਉੱਤੇ ਹੁਣ ਇੱਕ ਸੱਭਿਆਚਾਰਕ ਤਬਦੀਲੀ ਆ ਰਹੀ ਹੈ। ਨੌਜਵਾਨ ਹੁਣ ਝਗੜੇ ਹੱਲ ਕਰਨ ਦੇ ਲਈ ਚਾਕੂ ਤੋਂ ਹਟ ਚੁੱਕੇ ਨੇ। ਹਾਲਾਂਕਿ ਪੁਲਿਸ ਇਹ ਵੀ ਮੰਨਦੀ ਹੈ ਕਿ ਚੁਣੌਤੀਆਂ ਹਜੇ ਬਾਕੀ ਨੇ ਤੇ ਦੋ ਹਜ਼ਾਰ ਪੱਚੀ ਵਿੱਚ ਕਤਲ ਹੋਏ ਸਾਰੇ ਅੱਠ ਕਿਸ਼ੋਰ ਕਾਲੇ ਸਨ, ਜੋ ਦਰਸਾਉਂਦੇ ਨੇ ਕਿ ਨਸਲੀ ਅਸਮਾਨਤਾ ਦਾ ਮੁੱਦਾ ਹਜੇ ਵੀ ਮੌਜੂਦ ਹੈ। ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਨੌਜਵਾਨਾਂ ਦੇ ਨਾਲ ਭਰੋਸੇ ਦਾ ਰਿਸ਼ਤਾ ਬਣਾਉਣਾ, ਸਿੱਖਿਆ ਤੇ ਰੋਜ਼ਗਾਰ ਦੇ ਮੌਕੇ ਵਧਾਉਣਾ ਅਤੇ ਸਮਾਜਿਕ ਕਮੀਆਂ ਦੂਰ ਕਰਨਾ, ਇਹ ਸਾਰੀਆਂ ਗੱਲਾਂ ਭਵਿੱਖ ਦੀ ਅਪਰਾਧ ਰੋਕਥਾਮ ਦੇ ਲਈ ਬੇਹੱਦ ਜ਼ਰੂਰੀ ਨੇ। ਸਾਰ ਮਿਲਾ ਕੇ ਅੰਕੜੇ ਸਾਫ਼ ਦੱਸਦੇ ਨੇ ਕਿ ਲੰਡਨ ਅੱਜ ਪਹਿਲਾਂ ਨਾਲੋਂ ਕਿਤੇ ਵੱਧ ਸੁਰੱਖਿਅਤ ਹੈ ਅਤੇ ਸਹੀ ਨੀਤੀਆਂ ਦੇ ਨਾਲ ਹਿੰਸਾ ਨੂੰ ਕਾਬੂ ਕੀਤਾ ਜਾ ਸਕਦਾ ਹੈ।